ਇਹ ਜਿਹੜੀ ਚੈਕਿੰਗ ਆ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਸਾਰੇ ਪੰਜਾਬ ਦੇ ਵਿੱਚ ਹੀ ਜਿਹੜਾ ਇਹ ਕਾਸੋ ਓਪਰੇਸ਼ਨ ਅੱਜ ਜੇ ਚੱਲ ਰਿਹਾ, ਇਹਦੇ ਲੜੀ ਦੇ ਤਹਿਤ ਜਿਹੜਾ ਅੱਜ ਅਸੀਂ ਜਿਹੜੀ ਇਸ ਏਰੀਏ ਦੇ ਵਿੱਚ ਜਿਹੜੀ ਸੁਪਰਵਿਜ਼ਨ ਮੇਰੇ ਕੋਲ ਆ, ਵੱਖ-ਵੱਖ ਬਹੁਤ ਸਾਰੀਆਂ ਟੀਮਾਂ ਬਣੀਆਂ ਹੋਈਆਂ, ਬਾਕੀ ਵੀ ਟੀਮਾਂ ਕਰ ਰਹੀਆਂ ਆ। ਇਹਦੇ ਤਹਿਤ ਕਈ ਕਈ ਅਸੀਂ ਜਿਹੜੇ ਆ ਸ਼ੱਕੀ ਬੰਦੇ ਜਿਹੜੇ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਸਾਡੀ ਪੁੱਛਗਿੱਛ ਚੱਲ ਰਹੀ ਆ। ਤੇ ਮੇਨ ਮਕਸਦ ਸਾਡਾ ਜਿਹੜੀ ਆ ਨਸ਼ਿਆਂ ਪ੍ਰਤੀ ਜਿਹੜੀ ਜ਼ੀਰੋ ਟੋਲਰੈਂਸ, ਜਿਹੜੇ ਵੇਚਣ ਵਾਲੇ, ਖਰੀਦਣ ਵਾਲੇ, ਅਗਾਂਹ ਪੈਡਲਰ ਜਿਹੜੇ, ਉਹਨਾਂ ਤੇ ਅਸੀਂ ਸਖਤ ਸਮੇਂ-ਸਮੇਂ ਸਿਰ ਕਾਰਵਾਈ ਕੀਤੀ ਆ। ਇਸੇ ਲੜੀ ਦੇ ਤਹਿਤ ਜਿਹੜਾ ਅੱਜ ਗੜ੍ਹਸ਼ੰਕਰ ਦੇ ਵਿੱਚ ਅਸੀਂ ਇਸ ਜਿਹੜਾ ਇਹ ਹੌਟਸਪੌਟ ਏਰੀਆ ਜਿਹੜਾ ਉਹ ਐਲਾਨਿਆ ਗਿਆ, ਜਿੱਥੇ ਇਹ ਕਾਫੀ ਵੱਡੇ ਪੱਧਰ ਤੇ ਵੇਚਦੇ ਆ। ਇਸ ਲੇਡੀ ਤੇ ਤਕਰੀਬਨ 17-18 ਪਹਿਲੋਂ ਪਰਚੇ ਦਰਜ ਆ ਔਰ ਇਹਦਾ ਅਸੀਂ 68F ਦਾ ਜਿਹੜੀ ਪ੍ਰਪੋਜ਼ਲ ਬਣਾ ਕੇ ਜਿਹੜੀ ਭੇਜੀ ਹੋਈ ਆ, ਕੋਈ ਟੈਕਨੀਕਲ ਰੀਜ਼ਨ ਕਰਕੇ ਅਸੀਂ ਜਿਹੜੀ ਉਸ ਦੀ ਵੇਟ ਕਰਦੇ ਆ। ਇਹਦੀ ਜਿਹੜੀ ਬਣਾਈ ਹੋਈ ਪ੍ਰਾਪਰਟੀ ਜਿਹੜੀ ਆ ਚੱਲਦਾ, ਉਹ ਅਸੀਂ ਸਾਰੀ ਨੋਟ ਕਰ ਲਈ ਆ, ਉਹ ਅਸੀਂ ਜਿਹੜੀ ਆ ਉਹ ਵੀ ਅਟੈਚ ਕਰਾ ਦੇਣੀ ਹੈਗੀ ਆ। ਅਸੀਂ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਜਿਹੜੇ ਵੇਚਣ ਵਾਲੇ ਆ, ਜਾਂ ਤਾਂ ਇਹ ਆਪਣਾ ਇੱਥੋਂ ਏਰੀਆ ਛੱਡ ਜਾਣ ਤੇ ਜਿਹੜੇ ਤੌਬਾ ਕਰ ਜਾਣ, ਨਹੀਂ ਤਾਂ ਸਾਡੀ ਜਿਹੜੀ ਆ ਇਹਦੇ ਪ੍ਰਤੀ ਜ਼ੀਰੋ ਤੋਂ ਜ਼ੀਰੋ ਟੋਲਰੈਂਸ ਸਾਡੀ ਨੀਤੀ ਦੇ ਨਾਲ ਤਹਿਤ ਕੰਮ ਕੀਤਾ ਜਿਹਦੇ ਵਿੱਚ ਕਿਸੇ ਵੀ ਕਿਸਮ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ, ਭਾਵੇਂ ਉਹ ਕਿਸੇ ਵੀ ਲੈਵਲ ਦਾ ਕਿਉਂ ਨਾ ਹੋਵੇ। ਇਹਦੇ ਤਹਿਤ ਹੁਣ ਅਸੀਂ ਜਿਹੜੀ ਆ ਇਹਦਾ ਲੱਕ ਤੋੜਨ ਲਈ ਇਹਨਾਂ ਦੇ ਪਿੱਛੇ ਅਸੀਂ ਲਗਾਤਾਰ ਇਹ ਜਿਹੜਾ ਆਪਰੇਸ਼ਨ ਕਰ ਰਹੇ ਹਾਂ ਔਰ ਅਸੀਂ ਇਹਨੂੰ ਜਿਹੜੀ ਆ ਡੈੱਡ ਐਂਡ ਕਰਕੇ ਛੱਡਾਂਗੇ ਇਹਨਾਂ ਨੂੰ। ਇਹ ਸਾਡਾ ਜਿਹੜਾ ਇਹਨਾਂ ਦੇ ਨਾਲ ਇਹਨਾਂ ਨੂੰ ਵਾਰਨਿੰਗ ਆ, ਜਿਹੜੇ ਇਹ ਮਾੜੇ ਅਨਸਰ ਹੈਗਾ ਉਹ ਛੱਡ ਕੇ ਆਪਣੇ ਹੋਰ ਕੰਮਾਂ ਦੇ ਵਿੱਚ ਪੈ ਜਾਣ। ਜੇ ਇਹੀ ਚੀਜ਼ ਰਿਹਾ ਤੇ ਇਹ ਸਮੇਂ-ਸਮੇਂ ਸਿਰ ਆਉਣ ਵਾਲੇ ਜਿਹੜੇ ਇਹਦੇ ਤਹਿਤ ਅਸੀਂ ਇਹਦੇ ਖਿਲਾਫ ਕਾਰਵਾਈ ਕਰਦੇ ਰਵਾਂਗੇ।
ਚੈਕਿੰਗ ਕੀਤੀ ਗਈ ਹੈ, ਕਿਹੜੇ ਕਿਹੜੇ ਪਿੰਡ ਦੇ ਵਿੱਚ ਗੜ੍ਹਸ਼ੰਕਰ ਤੇ ਰਿਕਵਰੀ ਵੀ ਕੋਈ ਹੋਈ ਹੈ?
ਇਹਦੇ ਵਿੱਚ ਰਿਕਵਰੀ ਦਾ ਸਾਡਾ ਹਜੇ ਪ੍ਰੋਸੈਸ ਤਲਾਸ਼ੀ ਮੁਹਿੰਮ ਚੱਲ ਰਹੀ ਆ ਔਰ ਸਮੇਂ-ਸਮੇਂ ਤੇ ਸ਼ੱਕੀ ਵਿਅਕਤੀ ਨੂੰ ਅਸੀਂ ਰਾਉਂਡ ਅਪ ਵੀ ਕੀਤਾ, ਜਿੱਦਾਂ ਮਾਲਪੁਰ ਦੇ ਏਰੀਏ ਦੇ ਵਿੱਚ ਵੀ ਆ, ਮੇਹਟੀਆਣਾ ਏਰੀਏ ਵਿੱਚ, ਚੱਬੇ ਵਾਲੇ ਏਰੀਏ ਦੇ ਵਿੱਚ ਵੱਖ-ਵੱਖ ਸਾਡੀਆਂ ਟੀਮਾਂ ਭੇਜੀਆਂ, ਜਿਹਦੇ ਵਿੱਚ ਅਸੀਂ ਜਿਹੜੇ ਇਸ ਏਰੀਏ ਦੇ ਵਿੱਚ ਆ ਕੇ ਸਾਡੇ ਹੋਰ ਵੀ ਡੀਐਸਪੀ ਸਾਹਿਬ ਉਹਦੇ ਵਿੱਚ ਲੱਗੇ ਹੋਏ ਆ। ਜਿਹੜੀ ਇਹ ਸ਼ਾਮ ਤੱਕ ਜਿਹੜੀ ਉਹ ਕੰਮ ਜੋ ਵੀ ਸਾਹਮਣੇ ਆਉਂਦਾ, ਹਜੇ ਸਾਡੀ ਲਗਾਤਾਰ ਜਿਹੜੀ ਤਲਾਸ਼ੀ ਲੱਗ ਰਹੀ ਆ। ਜਿੱਦਾਂ ਇਸ ਘਰ ਦੇ ਵਿੱਚ ਹੁਣ ਤਾਈਂ ਸਾਨੂੰ ਹਜੇ ਜਿਹੜਾ ਲੱਭ ਰਿਹਾ, ਲੇਡੀਜ਼ ਤਾਂ ਇਹ ਭੱਜ ਗਏ ਪਹਿਲੋਂ ਹੀ। ਇਹਨਾਂ ਦਾ ਜਿਹੜਾ ਤਲਾਸ਼ੀ ਕੀਤੀ, ਇਹਦੇ ਵਿੱਚੋਂ ਜਿਹੜਾ ਸਮਾਨ ਵੇਚਦੇ ਆ, ਪੰਨੀਆਂ ਵਗੈਰਾ ਜਿਹੜਾ ਹੈਗਾ, ਖਾਲੀ ਲਿਫਾਫੇ ਮਿਲ ਰਹੇ ਆ। ਸਾਡੀ ਹਜੇ ਬਾਕੀ ਪੂਰੀ ਆ ਵੀ ਸਾਨੂੰ ਕੋਈ ਨਾ ਕੋਈ ਚੀਜ਼ ਜਿਹੀ ਇਹ ਮਿਲ ਜਾਏ ਜਿਹਦੇ ਤਹਿਤ ਅਸੀਂ ਇਹਨੂੰ ਫਿਰ ਬੁੱਕ ਕਰ ਸਕੀਏ।